ਇੱਕ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਆਈ ਸੀ। ਕਪਿਲ ਓਬਰਾਏ ਨੇ ਜਨਕਪੁਰੀ ਤੋਂ, ਇਹਨਾਂ ਦੀ ਸ਼ਾਪ ਹੈਗੀ ਆ ਇੰਡਸਟਰੀ ਏਰੀਆ ਵਿੱਚ, ਔਰ ਇਹਨਾਂ ਦਾ ਕਹਿਣਾ ਸੀ ਵੀ ਇਹਨਾਂ ਦੇ ਅੰਕਲ ਨੂੰ ਚੁੱਕ ਕੇ ਲੈ ਗਏ ਸੀਗੇ ਚੌਂਕੀ ਜਿਹੜੀ ਰਾਮਗੜ੍ਹ, ਜਿਹੜੀ ਥਾਣਾ ਜਮਾਲਪੁਰ ਚ ਪੈਂਦੀ ਹੈ। ਹੌਲਦਾਰ ਸੁਖਦੇਵ ਸਿੰਘ ਨਾਲ ਆਪਣੇ ASI ਸੀਗਾ ਵਰਿੰਦਰਜੀਤ ਸਿੰਘ ਵਗੈਰਾ। ਔਰ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਇਹ ਫਿਰ ਇਹਨਾਂ ਨੂੰ, ਉਹਨਾਂ ਤੇ ਐਲੀਗੇਸ਼ਨ ਇਹ ਸੀ ਵੀ ਇਹਨਾਂ ਨੇ ਕੋਈ ਚੋਰੀ ਦਾ ਮਾਲ ਲਿਆ ਹੈਗਾ। ਉਹ ਫਿਰ ਮਾਲ ਮੂਲ ਜਿਹੜਾ ਸੀਗਾ ਜੋ ਵੀ, ਉਹ ਵੀ ਲੈ ਗਏ ਸੀ ਚੌਂਕੀ 'ਚ। ਉਹਨਾਂ ਦੇ ਕੈਮਰੇ ਵਗੈਰਾ ਵੀ ਪੁੱਟ ਕੇ ਲੈ ਗਏ ਸੀਗੇ। ਫਿਰ ਬਾਅਦ ਵਿੱਚ ਇਹਨਾਂ ਦਾ ਨਾ ਤਾਂ ਕੋਈ ਪਰਚਾ ਹੋਇਆ ਸੀਗਾ ਤੇ ਉਹਦੇ 'ਚ ਇਹ ਗੱਲ ਸਾਹਮਣੇ ਆਈ ਸੀ ਵੀ ਇਹਨਾਂ ਨੇ 1,15,000 ਰੁਪਇਆ ਲਿਆ ਹੈਗਾ ਦੋ ਕਿਸ਼ਤਾਂ 'ਚ, ਔਰ ਜਿਹੜੀ ਮੁਨਸ਼ੀ ਹੈਗਾ ਉਹਦੀ ਉਹਨਾਂ ਨੇ ਰਿਕਾਰਡਿੰਗ ਵੀ ਕਰ ਲਈ ਸੀ, ਵੌਇਸ ਰਿਕਾਰਡ। ਉਹ ਸਾਰੀ DSP ਸਾਡੇ ਰੇਂਜ 2 ਸ਼ਿਵਚੰਦ, ਉਹਨਾਂ ਨੇ ਇਨਕੁਆਇਰੀ ਕੀਤੀ ਹੈ ਤੇ ਹਾਲਾਤ ਇਹੀ ਪਾਏ ਗਏ ਸੀ ਵੀ ਇਹ ਜਿਹੜੇ ਪੈਸੇ ਲੈਣੇ ਸਾਬਤ ਹੁੰਦੇ ਨੇ, ਔਰ ਡਿਮਾਂਡ ਵੀ 5 ਲੱਖ ਦੀ ਹੋਰ ਕੀਤੀ ਸੀਗੀ, ਔਰ ਵੀ ਨਹੀਂ ਤਾਂ ਤੁਹਾਡੇ ਤੇ ਪਰਚਾ ਦੇ ਦੇਣਾ। ਉਹ ਇਸ ਕਰਕੇ ਇਹਦੀ ਇਨਕੁਆਇਰੀ ਤੋਂ ਬਾਅਦ ਇਹਦਾ ਮੁਕੱਦਮਾ ਦਰਜ ਕੀਤਾ ਗਿਆ 7 PC act ਤਹਿਤ। SC Sukhdev Singh ਜਿਹੜਾ ਮੁਨਸ਼ੀ ਹੈਗਾ, ਇਹਨੂੰ ਅੱਜ ਅਰੈਸਟ ਕਰ ਲਿਆ, ਔਰ ਜਿਹੜਾ ASI Varinderjit Singh ਆ ਚੌਂਕੀ 'ਚ, ਉਹਦਾ ਰੋਲ ਐਗਜ਼ਾਮਿਨ ਕੀਤਾ ਜਾ ਰਿਹਾ ਔਰ ਐਗਜ਼ਾਮਿਨ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਦੋਸ਼ੀ ਹੈਗਾ।